छः हज़ार का उसने डन किया, पाँच सौ रुपये मुझे सही दे गया, बोल गया आधे घंटे में आता हूँ। आधे घंटे में बोला आता हूँ। उसके बाद वो तकरीबन आज चौथा या चौथा दिन हो गया आज इसको, वो आया नहीं।
ਵੀ ਪ੍ਰਧਾਨ ਜੀ, ਇੱਥੇ ਕੋਈ ਲਿਫਾਫਾ ਲਵਾਰਸ ਪਿਆ, ਦੋ ਤਿੰਨ ਦਿਨ ਹੋ ਗਏ ਆ ਸਾਡੀ ਦੁਕਾਨ ਦੇ ਅੰਦਰ। ਅਸੀਂ ਦੋ ਚਾਰ ਮਿੰਟ ਦੇ ਵਿੱਚ ਵਿੱਚ ਅਸੀਂ ਪੂਰੀ ਕਮੇਟੀ ਮੈਂਬਰ ਇੱਥੇ ਪਹੁੰਚੇ ਦੁਕਾਨ ਤੇ, ਲਿਫਾਫਾ ਪਿਆ ਜੀ, ਉਹ 'ਚੋਂ ਸਮੈਲ ਆ ਰਹੀ ਸੀ ਪੈਟਰੋਲ ਦੀ। ਪੈਟਰੋਲ ਦੀ ਸਮੈਲ ਆਉਣ ਕਰਕੇ ਤੇ ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਮੌਕੇ ਤੇ ਆਪਣੀ ਪੀਸੀਆਰ ਟੀਮ ਭੇਜੀ ਆ।
ਸਕ੍ਰੈਪ ਜਿਵੇਂ ਕਮਲੇ ਸਮਾਨ ਚੱਕ ਕੇ ਰੱਖਦੇ ਨੇ ਵਿੱਚ, ਕੋਈ ਟੁੱਟਿਆ ਭੱਜਿਆ ਟੈਲੀਫੋਨ ਜਾਂ ਬਚ ਜਾਊਗੀਆਂ ਪਲਾਸਟਿਕ ਦੇ ਲਿਫਾਫੇ 'ਚ, ਆਹ ਚੀਜ਼ ਸੀਗੀ ਕੋਈ ਤਾਂ।
ਉਹਦੇ ਵਿੱਚੋਂ ਪੈਟਰੋਲ।
ਤਾਂ ਮਾਲਕ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੀ ਦੁਕਾਨ ਦੇ ਵਿੱਚੋਂ ਸਮਾਨ ਲੱਭਿਆ। ਭਾਜੀ, ਕੀ ਕਿੰਨੇ ਵਜੇ ਦੀ ਘਟਨਾ ਜਦੋਂ ਹੋਈ ਹੈ?
ये स- सात बजे करीबन आया था कस्टमर।
ਹੂੰ।
ये आया मेरे पास, उसने देखा कि सूटकेस आके पसंद किया उसने।
हाँ।
ठीक है, और छः हज़ार का उसने डन किया, पाँच सौ रुपये मुझे सही दे गया, बोल गया आधे घंटे में आता हूँ। आधे घंटे में बोला आता हूँ। उसके बाद वो तकरीबन आज चौथा या चौथा दिन हो गया आज इसको, वो आया नहीं। तो फिर मैंने पेट्रोल की स्मेल आई, मैंने भाई साहब को दसा, मकान मालिक को, कि भाई साहब इसमें पेट्रोल की महक आ रही है, आप देख लो। तो इन्होंने फिर बुलाया ये चीज़।
किस चीज़ की दुकान है आपकी?
खुले। बैग की दुकान है सर।
तो कितनी तारीख को वो आया था? कितने दिन पहले आया था?
ये नहीं, चौथा रोज हो गया भाजी, ये चौ, चौथा दिन।
शनिवार को। चार दिन हो गया।
हाँ, चौथा दिन हो गया ये।
आज कैसे आपको लगा कि
ये इसमें पेट्रोल की स्मेल आ रही थी ना भाजी।
अच्छा।
फिर मेरे को
था बैग में जब आपने खोल के देखा था क्या?
बैग नहीं, वो ब्लू पन्नी थी, हाँ, वो उसमें फिर मैंने खोल के देखा, उसमें पेट्रोल की थैलियाँ वालियाँ मेरे को ऐसी लगी, फिर तार तूरें दिखी। फिर मैंने भाई साहब को, मतलब पहले मैंने खोला नहीं उसको, मैंने पहले भाई साहब को बुलाया, फिर मैंने उसको देखा खोल के, तो वीडियो बनाया मैंने वो। फिर उसमें देखा तारे तूरे लगी है, फिर मैंने भाई साहब, हाँ, वीडियो आएगी हमारी। फिर तारे तूरे लगी हुई थी सर। फिर मैंने भाई साहब को बताया, तो फिर इन्होंने बताया कि ये चीज़। हाँ जी, नंबर भी दो बार मैंने डायल किया, फिर नहीं, फिर भाई साहब ने पुलिस बुलाई।
बंदा क्या लेने क्या आया था आपके पास वो?
बैग लेने आया था सर, सूटकेस मेरे पास डन करके गया, पाँच सौ रुपये की साई दे के गया।
अच्छा।
हाँ।
कैसा दिखने में कैसा था?
दिखने में तो भाई साहब थोड़ा हेल्थी सा था, मास्क लगाया हुआ था उसने, हाँ।
प्रवासी था या कोई लोकल था?
ये तो नहीं कह सकते पाजी, पंजाबी से गल कर रहा था वो, ऐसे ही पंजाबी में ही बोल रहा था, पर ऐसे इतना ज़्यादा मैंने ध्यान नहीं दिया कि कैसे, मतलब कस्टमर आते हैं सर हमारे पास तो बहुत आते हैं सर, अब हम किसी को क्या कह सकते हैं।
ਠੀਕ ਹੈ।
ठीक ठीक।
ਦੇਖੋ ਜੀ, ਮੈਨੂੰ ਅੱਠ ਚਾਲੀ ਤੇ ਮੈਨੂੰ ਫੋਨ ਆਇਆ, ਮੈਨੂੰ ਅਰਬਨ ਸਵੀਟਸ ਤੋਂ ਰਿੰਕੂ ਭਾਈ ਦਾ ਆਇਆ ਫੋਨ। ਮਾਰਕੀਟ ਦਾ ਪ੍ਰਧਾਨ ਹੋਣ ਨਾਤੇ ਮੈਨੂੰ ਪੌਣੇ ਕੁ ਨੌ ਵਜੇ ਅੱਠ ਚਾਲੀ ਤੇ ਇਹਨਾਂ ਦਾ ਫੋਨ ਆਇਆ ਵੀ ਪ੍ਰਧਾਨ ਜੀ, ਇੱਥੇ ਕੋਈ ਲਿਫਾਫਾ ਲਵਾਰਸ ਪਿਆ, ਦੋ ਤਿੰਨ ਦਿਨ ਹੋ ਗਏ ਆ ਸਾਡੀ ਦੁਕਾਨ ਦੇ ਅੰਦਰ। ਅਸੀਂ ਦੋ ਚਾਰ ਮਿੰਟ ਦੇ ਵਿੱਚ ਵਿੱਚ ਅਸੀਂ ਪੂਰੀ ਕਮੇਟੀ ਮੈਂਬਰ ਇੱਥੇ ਪਹੁੰਚੇ ਦੁਕਾਨ ਤੇ, ਲਿਫਾਫਾ ਪਿਆ ਜੀ, ਉਹ 'ਚੋਂ ਸਮੈਲ ਆ ਰਹੀ ਸੀ ਪੈਟਰੋਲ ਦੀ। ਪੈਟਰੋਲ ਦੀ ਸਮੈਲ ਆਉਣ ਕਰਕੇ ਤੇ ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਮੌਕੇ ਤੇ ਆਪਣੀ ਪੀਸੀਆਰ ਟੀਮ ਭੇਜੀ ਆ ਤੇ ਮੌਕੇ ਤੇ ਆਪ ਹੀ ਪੰਜ ਸੱਤ ਮਿੰਟ ਬਾਅਦ ਆਏ ਨੇ। ਉਹਨਾਂ ਨੇ ਲਿਫਾਫਾ ਬਾਹਰ ਲਿਆਂਦਾ, ਉਸੇ ਦਰਮਿਆਨ ਹੀ ਲਿਫਾਫਾ ਬਾਹਰ ਲਿਆਂਦਾ ਤੇ ਉਹਦੇ ਵਿੱਚੋਂ ਓਪਨ ਕੀਤਾ ਤੇ ਕਾਫੀ ਇਤਰਾਜ਼ਯੋਗ ਸਮਾਨ ਉਹਦੇ ਵਿੱਚੋਂ ਨਿਕਲਿਆ, ਜਿਵੇਂ ਕਿ ਇੱਕ ਪੁਰਾਣੀ ਬੈਟਰੀ, ਕੁਝ।
ਕੋਈ ਏਦਾਂ ਦੀ ਚੀਜ਼ ਸੀ ਕੋਈ, ਅ, ਜਿੱਦਾਂ ਹੁਣ ਸੁਣਨ ਚ ਆ ਰਿਹਾ ਬੰਬ ਸੀਗਾ, ਘੜੀ ਲੱਗੀ ਹੋਈ ਸੀ, ਕੈਮਰਾ ਲੱਗਾ ਹੋਇਆ ਸੀ?
ਬਿਲ- ਬੰਬ ਨਹੀਂ ਕਹਿ ਸਕਦੇ ਵੀ।
ਦੇਖਿਆ
ਵੀਰ ਜੀ, ਟਾਈਮਰ ਸੀ, ਤਾਰਾਂ ਲੱਗੀਆਂ ਸੀ।
ਇਹ ਤਾਂ ਇਹ ਤਾਂ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ।
ਇਨਵੈਸਟੀਗੇਸ਼ਨ ਉਹ ਕਰਨਗੇ ਕੀ ਸੀਗਾ। ਦੇਖੋ, ਅਸੀਂ ਤਾਂ ਆਪ ਪਹਿਲੀ ਵਾਰ ਬਸਤੀ ਜੋਧੇਵਾਲ ਦੇ ਵਿੱਚ, ਅਸੀਂ ਬਚਪਨ ਤੋਂ ਰਹਿ ਰਹੇ ਹਾਂ, ਸਾਡੇ ਬਜ਼ੁਰਗਾਂ ਦਾ ਵੀ ਜਨਮ ਇੱਥੇ ਦਾ ਹੀ ਆ, ਅਸੀਂ ਨਹੀਂ ਇਹ ਚੀਜ਼ ਦੇਖੀ। ਦੇਖੋ, ਇਹ ਮਤਲਬ ਲਵਾਰਿਸ ਚੀਜ਼ ਦੁਕਾਨ ਤੇ ਰੱਖ ਗਿਆ। ਛੇ ਹਜ਼ਾਰ ਰੁਪਏ ਦਾ ਇੱਕ ਟੈਚੀ ਉਹਨੇ ਪਸੰਦ ਕੀਤਾ ਕਸਟਮਰ ਨੇ, ਤੇ ਉਹ ਕਹਿੰਦਾ ਪੰਜ ਸੌ ਰੁਪਏ ਰੱਖ ਲਓ, ਮੈਂ ਅੱਧੇ ਘੰਟੇ ਤੱਕ ਆ ਕੇ।
ਇਹ ਪਤਾ ਕਿੱਦਾਂ ਲੱਗਾ ਕਿ ਦੋ ਦਿਨ ਪੁਰਾਣਾ ਹੈਗਾ ਹੈ?
ਵੀਰ ਜੀ, ਦੁਕਾਨ ਦੇ ਅੰਦਰ ਰੱਖ ਕੇ ਗਿਆ ਨਾ।
ਕੋਈ
ਸੇਲਸਮੈਨ ਨੂੰ ਪਤਾ ਸੀਗਾ।
ਸੇਲਜ਼ ਸੀਸੀਟੀਵੀ ਇਹ ਦੇਖਦੇ ਵੇ ਪੁਲਿਸ ਕਰ ਰਹੀ ਹੈ ਇਨਵੈਸਟੀਗੇਸ਼ਨ, ਤੇ ਧਿਆਨ ਰੱਖਣ ਦੀ ਲੋੜ ਆ।
ਕੈਮਰੇ, ਕੋਈ ਸੀਸੀਟੀਵੀ ਫੁਟੇਜ ਆਈ?
ਮਾਰਕੀਟ ਵਾਲਿਆਂ ਨੂੰ ਅਸੀਂ ਇਹੀ ਕਹਿੰਦੇ ਆ ਵੀ ਤਿਉਹਾਰਾਂ ਦੇ ਦਿਨ ਵੀ ਇਹ ਲਵਾਰਿਸ ਚੀਜ਼ਾਂ ਜਿਹੜੀਆਂ ਇਦਾਂ ਨਾ ਰਖਾਓ, ਕੋਈ ਕਸਟਮਰ ਆਂਦਾ ਐਟ the spot ਉਹਨੂੰ ਵਾਪਸ ਕਰੋ ਜੀ।
ਕੋਈ ਹੁਣ ਪੁਲਿਸ ਆਈ ਆ, ਕੋਈ ਕਾਰਵਾਈ ਕਰ ਰਹੇ ਨੇ ਪੁਲਿਸ ਵਾਲੇ?
ਦੇਖੋ ਜੀ, ਪੁਲਿਸ ਵਾਲੇ ਇੱਥੋਂ ਸਾਰਾ ਸਮਾਨ ਲੈ ਕੇ ਗਏ ਆ। ਹੁਣ ਦੇਖੋ, ਇਨਵੈਸਟੀਗੇਸ਼ਨ ਦਾ ਮਾਮਲਾ ਹੈ ਤਾਂ ਹੁਣ ਉਹਨਾਂ ਨੇ ਇਨਵੈਸਟੀਗੇਟ ਕਰਨਾ ਨਾ ਵੀ ਇਹਦੇ ਵਿੱਚ ਪੈਟਰੋਲ ਕਾਫੀ ਮਾਤਰਾ 'ਚ ਪੈਟਰੋਲ ਸੀ ਤੇ ਤਾਰਾਂ ਸੀ ਤੇ ਬੈਟਰੀ ਸੀ, ਪਲੱਸ ਇੱਕ ਟਾਈਮਰ ਸੀ। ਪੈਟਰੋਲ ਕਾਫੀ ਮਾਤਰਾ 'ਚ ਸੀ ਭਾਜੀ, ਮਤਲਬ ਮਾਚਿਸਾਂ ਨਿਕਲ ਗਈਆਂ ਅੰਦਰੋਂ।
ਲੱਗਦਾ ਕੋਈ ਵੱਡਾ ਹਾਦਸਾ ਹੋ ਸਕਦਾ ਸੀਗਾ।
ਬਿਲਕੁਲ ਹੋ ਸਕਦਾ ਸੀ ਭਾਜੀ, ਇੱਥੇ ਸਾਰਾ ਬਾਜ਼ਾਰ ਡਰ ਗਿਆ ਸਾਡਾ। ਜ਼ਿੰਦਗੀ 'ਚ ਅਸੀਂ ਇਹ ਚੀਜ਼ ਦੇਖੀ ਨਹੀਂ ਨਾ ਸੁਣੀ ਹੈ, ਪਹਿਲੀ ਵਾਰ ਸਾਡੇ ਬਾਜ਼ਾਰ 'ਚ ਇਹ ਕੰਮ ਹੋਇਆ ਵੀ ਇਹ ਇਤਰਾਜ਼ਯੋਗ ਆ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੀ ਮਾਰਕੀਟ ਐਸੋਸੀਏਸ਼ਨ ਨੂੰ ਵੀ ਜਿਹਨੇ ਵੀ ਇਹ ਕੀਤਾ ਉਹਨੂੰ ਨਿੰਦਣਯੋਗ ਆ, ਉਹਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਆ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਧੰਨਵਾਦ ਜੀ।
ਡੱਬਾ ਪਿਆ ਸੀ, ਇਹਨਾਂ ਨੂੰ ਸ਼ੱਕ ਹੋਇਆ ਸ਼ਾਇਦ ਕੋਈ ਇਹੋ ਜਿਹੀ ਚੀਜ਼ ਹੈਗੀ ਹੈ, ਪਰ ਇਦਾਂ ਦੀ ਕੋਈ ਚੀਜ਼ ਨਹੀਂ ਸੀਗੀ।
ਅੱਛਾ ਜੀ,
ਉਹ ਕੋਈ ਤਾਂ ਮਾਚਿਸਾਂ ਮਾਚਿਸਾਂ ਸੀਗੀਆਂ, ਠੀਕ ਹੈ ਜੀ, ਤੇ ਇੱਕ ਜਿਵੇਂ ਟਾਈਮ ਪੀਸ ਪੁਰਾਣਾ ਉਹ ਉਹ ਚੀਜ਼ ਪਈ ਸੀ।
ਕੀ ਸੀਗਾ ਕੀ ਡੱਬੇ ਦੇ ਵਿੱਚ ਜੀ? ਅੱਛਾ ਜੀ।
ਕੋਈ ਤਾਂ ਉਹ ਨਹੀਂ ਨਹੀਂ ਨਹੀਂ, ਉਹ ਤਾਂ ਐਕਚੁਅਲ ਕੀ ਹੈ, ਜਿਹੜਾ ਜਿਸ ਚੀਜ਼ ਨੌਲੇਜ ਨਹੀਂ ਅਗਲੇ ਤੁਹਾਨੂੰ ਦੱਸਿਆ ਵੀ ਤਾਂ ਕੋਈ ਹੋ ਸਕਦਾ, ਉਹਦੇ ਬਾਰੇ ਉਹ ਵੈਰੀਫਾਈ ਕਰਦੇ ਦੀ ਕੋਈ ਚੀਜ਼ ਨਹੀਂ ਸੀ ਕੋਈ।
ਰੌਲਾ ਕਿਆ ਰੌਲਾ ਪਿਆ ਸੀ ਕੋਈ ਬੰਬ ਆਇਆ ਪਰ ਏਦਾਂ ਦੀ ਕੋਈ? ਪਰ ਏਦਾਂ ਦੀ ਕੋਈ ਗੱਲ ਨਹੀਂ ਸੀ।
ਨਹੀਂ ਨਹੀਂ ਨਹੀਂ, ਕੋਈ ਤਾਂ ਚੀਜ਼ ਨਹੀਂ ਸੀ।
ਸਰ, ਲਿਫਾਫੇ ਦੇ ਵਿੱਚੋਂ ਨਿਕਲਿਆ ਕੀ ਕੀ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਨਿਕਲੀਆਂ?
ਸਕ੍ਰੈਪ ਜਿਵੇਂ ਕਮਲਿਆ ਸਮਾਨ ਚੱਕ ਕੇ ਰੱਖਦੇ ਨੇ ਵਿੱਚ, ਕੋਈ ਟੁੱਟਿਆ ਭੱਜਿਆ ਟੈਲੀਫੋਨ ਜਾਂ ਮਾਚਿਸ ਹੋ ਗਈਆਂ, ਐਰਾ ਪਲਾਸਟਿਕ ਦੇ ਲਿਫਾਫੇ 'ਚ ਆਹ ਚੀਜ਼ ਸੀਗੀ। ਕੋਈ ਤਾਂ
ਉਹ ਉਹਦੇ ਵਿੱਚੋਂ ਪੈਟਰੋਲ ਨਿਕਲਿਆ ਜੀ, ਪੈਟਰੋਲ ਦੇ ਲਿਫਾਫੇ ਸੀ,
ਪੈਟਰੋਲ ਉਹ ਤਾਂ ਸਾਈਡ ਤੇ ਪਿਆ ਸੀਗਾ, ਜਿਵੇਂ ਇੱਕ ਲਿਫਾਫਾ ਪਿਆ ਸੀਗਾ, ਕੋਈ ਇਦਾਂ ਦੀ ਗੱਲ ਨਹੀਂ, ਕੋਈ ਖਤਰੇ ਵਾਲੀ ਉਹ ਨਹੀਂ ਨਹੀਂ ਉਹ ਨਹੀਂ ਨਹੀਂ ਕੋਈ ਉਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਮਤਲਬ ਕੋਈ ਇਦਾਂ ਦੀ ਗੱਲ ਨਹੀਂ ਹੈ।
ਟਾਈਮਰ ਵੀ ਲੱਗਿਆ ਸੀ, ਘੜੀ ਵੀ ਲੱਗੀ ਸੀ, ਸੈੱਲ ਵੀ ਲੱਗੇ ਸੀਗੇ।
ਅੱਛਾ ਜੀ,
ਟਾਈਮਿੰਗ ਉਹਦਾ ਪੁਰਾਣਾ ਜਿਵੇਂ ਕਮਲੇ ਜਿਵੇਂ ਸਮਾਨ ਇਕੱਠਾ ਕਰਕੇ ਰੱਖਦਾ, ਉਹ ਚੀਜ਼ ਸੀ, ਉਦਾਂ ਦੀ ਕੋਈ ਗੱਲ ਨਹੀਂ ਹੈ।
ਨਹੀਂ, ਤੁਸੀਂ ਗੱਲ ਲੁਕੋ ਤਾਂ ਨਹੀਂ ਰਹੇ ਹੋ?
ਕਾਹਦੇ ਲਈ ਲੁਕਾਉਣੀ ਸਰ? ਨਹੀਂ, ਕੋਈ ਗੱਲ ਇਦਾਂ ਦੀ ਕੋਈ।
ਨਹੀਂ, ਮੈਂ ਮੌਕੇ ਤੇ ਸੀਗਾ ਜੀ, ਮੈਂ ਵੀਡੀਓ ਬਣਾਈ ਹੈ, ਵਿੱਚ ਟਾਈਮਰ ਲੱਗਾ ਸੀਗਾ, ਬੰਬ ਦਾ ਲੱਗਾ।
ਉਹ ਟਾਈਮਰ ਨਹੀਂ ਸੀ ਬ੍ਰਦਰ, ਉਹਦਾ ਉਹ ਟੁੱਟੇ ਜਿਵੇਂ ਤਾਰਾ ਟਾਈਮਰ ਹੁੰਦਾ, ਉਹ ਚ ਵੱਡੀ ਇੱਕ ਇੱਕ ਤਾਰ ਹੁੰਦੀ ਹੈ।
ਘੱਟੋ ਘੱਟ ਉਹਦੇ ਵਿੱਚ ਪੈਟਰੋਲ ਦੇ ਘੱਟੋ ਘੱਟ ਦਸ ਲਿਫਾਫੇ ਸੀਗੇ ਜੀ, ਇੱਕ ਵੱਡਾ ਲਿਫਾਫਾ, ਬਾਕੀ ਛੋਟੇ ਲਿਫਾਫੇ।
ਉਹ ਉਹਨੇ ਉਹ ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਸੀਗੇ, ਇਸ ਤਰ੍ਹਾਂ ਨਹੀਂ ਸੀ, ਨਹੀਂ ਨਹੀਂ ਨਹੀਂ।
ਕੁਝ ਨਹੀਂ ਸੀਗਾ ਇਸ ਤਰ੍ਹਾਂ? ਤੁਸੀਂ ਆਪ ਵੀ ਕੱਢੇ ਆ?
ਮੈਂ ਉਹ ਉਹ ਵੇਸਟ ਸੀ, ਮੈਂ ਕੱਢੇ, ਮੈਂ ਹੀ ਤਾਂ ਆ ਕੇ ਚੈੱਕ ਚੈੱਕ ਕੀਤਾ।
ਪੈਟਰੋਲ ਸੀਗਾ ਕਿ ਨਹੀਂ ਸੀਗਾ ਜੀ?
ਉਹ ਇੱਕ ਲਿਫਾਫਾ ਪਿਆ ਸੀ ਸਾਈਡ ਤੇ ਪੈਟਰੋਲ ਦਾ, ਲੀਕੇਜ ਲੀਕੇਜ ਹੋਈ, ਉਹਦੇ ਕਰਕੇ ਲੀਕੇਜ ਕਰਕੇ ਪਤਾ ਲੱਗਿਆ ਵੀ ਹਾਂ ਸਮੈਲ ਆ ਰਹੀ ਹੈ।
ਮਤਲਬ ਟੋਟਲ ਲਿਫਾਫੇ 'ਚ ਇੱਕ ਲਿਫਾਫਾ ਸੀਗਾ ਪੈਟਰੋਲ ਦਾ?
ਇੱਕ ਲਿਫਾਫਾ, ਇੱਕ ਲਿਫਾਫਾ ਸੀ, ਇੱਕ ਸਵਾਲ।
ਇੱਕ ਲਿਫਾਫਾ ਸੀ। ਤੇ ਹੁਣ ਕੀ ਕਾਰਵਾਈ ਕੀਤੀ ਜਾਊਗੀ ਜੀ ਇਹਦੇ?
ਕਾਰਵਾਈ ਕੁਛ ਹੈ, ਲਿਫਾਫਾ ਕੋਈ ਚੀਜ਼ ਇਤਰਾਜ਼ਯੋਗ ਚੀਜ਼ ਮਿਲ ਗਈ ਫਿਰ ਤਾਂ ਕਾਰਵਾਈ ਕੀਤੀ ਜਾਊਗੀ, ਪਰ ਇਦਾਂ ਦੀ ਕੋਈ ਗੱਲ ਨਹੀਂ।
ਪੈਟਰੋਲ ਪੈਟਰੋਲ ਇਤਰਾਜ਼ਯੋਗ ਨਹੀਂ ਹੈਗਾ ਜੀ?
ਨਹੀਂ, ਪੈਟਰੋਲ ਦੇਖੋ ਇਤਰਾਜ਼ਯੋਗ ਤਦ ਪੈਟਰੋਲ ਇਤਰਾਜ਼ਯੋਗ ਹੁੰਦਾ, ਪੈਟਰੋਲ ਤਾਂ ਆਪਣੀ ਗੱਡੀ ਵਿੱਚ ਹੀ ਪਿਆ ਹੁੰਦਾ, ਉਹ ਇਤਰਾਜ਼ਯੋਗ ਇਦਾਂ ਦੀ ਗੱਲ ਨਹੀਂ ਹੁੰਦੀ ਕੋਈ।
ਕਿਸੇ ਦੀ ਦੁਕਾਨ ਤੇ ਐਡਾ ਪੈਟਰੋਲ ਰੱਖ ਜਾਣਾ, ਨਾਲ ਤਾਰਾਂ ਲੱਗੀਆਂ ਹੋਣੀਆਂ, ਸੈੱਲ ਲੱਗੇ ਹੋਣੇ, ਟਾਈਮਰ ਲੱਗਾ ਹੋਣਾ।
ਉਹ ਨਹੀਂ ਉਹ ਉਹ ਨਹੀਂ, ਇਸ ਤਰ੍ਹਾਂ ਟਾਈਮਰ ਕੋਈ ਨਹੀਂ ਸੀ। ਟਾਈਮਰ ਤੁਸੀਂ ਕਿ ਟਾਈਮਰ ਕੋਈ ਨਹੀਂ ਸੀਗਾ।
ਨਹੀਂ ਸੀਗਾ।
ਇੱਕ ਜਿਵੇਂ ਉਹ ਵੇਸਟੇਜ ਕਮਰਾ ਡੱਬਾ ਭਰਤਾ, ਜਿਵੇਂ ਕਮਰਾ ਸਮਾਨ ਚੱਕਿਆ ਜਿਹੜਾ ਵਿੱਚ ਪਾ ਲਿਆ, ਇਸ ਤਰ੍ਹਾਂ ਦੀ ਚੀਜ਼ ਸੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਹੁਣ ਜਿਹੜੇ ਬੰਦੇ ਨੇ ਇਹ ਰੱਖਿਆ, ਉਹਦੀ ਸੀਸੀਟੀਵੀ ਦੇਖ ਰਹੇ ਹੋ?
ਉਹਦੀ ਜਾਂਚ ਕੀਤੀ ਜਾਊਗੀ? ਜਾਂਚ।
ਉਹ ਦੇਖਾਂਗੇ, ਕਿਉਂਕਿ ਦੋ ਦਿਨ ਪਹਿਲੇ ਰੱਖਿਆ ਲਿਫਾਫਾ ਇੱਥੇ ਰੱਖਿਆ ਸੀਗਾ ਉਹ ਉਹ ਹਾਂ ਹਾਂ ਉਹ ਪੜਤਾਲ ਹੋਊਗੀ ਵੀ ਕੀ ਸੀ, ਕਿਉਂ ਸੀ ਲਿਫਾਫਾ, ਕਿਉਂ ਸੀਗਾ।
ਠੀਕ ਹੈ, ਮਤਲਬ ਕਾਰਵਾਈ ਤਾਂ ਅਮਲ 'ਚ ਲਿਆਂਦੀ ਜਾਊਗੀ। ਕਿਹੜਾ ਬੰਦਾ?
ਅਸੀਂ ਤਾਂ ਨਾਲ ਇਹ ਵੀ ਕਹਿੰਦੇ ਤਿਉਹਾਰਾਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕੋਈ ਵੀ ਇੱਦਾਂ ਦਾ ਕੋਈ ਲਵਾਰਸ ਸਮਾਨ ਕਿਸੇ ਦਾ ਨਹੀਂ ਰੱਖੇ, ਕਿਉਂਕਿ ਅਵੇਅਰਨੈਸ ਹੋਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ,
ਇਹ ਅਸੀਂ ਅਵੇਅਰ ਕਰਾਂਗੇ ਵੀ ਯਾਰ, ਠੀਕ ਹੈ ਨਾ ਜੀ, ਤਾਂ ਕਿ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ, ਤਾਂ ਕਿ ਕਿਉਂਕਿ ਅੱਜ ਕੱਲ੍ਹ ਅਫਵਾਹਾਂ ਜ਼ਿਆਦਾ ਫੈਲ ਜਾਂਦੀਆਂ ਨੇ, ਕੋਈ ਗੱਲ ਕੁਛ ਹੋਰ ਹੁੰਦੀ ਹੈ, ਇਸ ਕਰਕੇ ਅਫਵਾਹਾਂ ਤੋਂ ਬਚਿਆ ਜਾ ਸਕੇ, ਪਬਲਿਕ ਵੀ ਜਿਹੜੀ ਸ਼ਾਂਤੀ ਕਾਇਮ ਰੱਖੇ।
ਠੀਕ ਹੈ।
ਧੰਨਵਾਦ ਭਾਜੀ।
Okay, thank you.